ਤੇ ਹੁਣ ਚੱਲਦੇ ਆਪਾਂ ਜਗਰਾਉਂ ਤੇ ਉੱਥੋਂ ਦੇਖਦੇ ਹਾਂ, ਉੱਥੋਂ ਲਿਆਉਂਦੇ ਹਾਂ ਨਵੀਂ ਫਰਿੱਜ। ਹੈਲੋ ਦੋਸਤੋ, welcome to my new vlog. ਤੇ ਅੱਜ ਜਿਹੜਾ ਆਪਣਾ ਵਲੌਗ ਆ, ਇਹ ਆਪਾਂ ਦੁਪਹਿਰੇ 2 ਕੁ ਵਜੇ ਸਟਾਰਟ ਕਰ ਰਹੇ ਹਾਂ। ਤੇ ਤਕਰੀਬਨ ਅੱਜ ਜਿਹੜਾ ਹੁਣ ਦਾ ਵਲੌਗ ਅੱਜ ਦਾ, ਇਹ ਥੋੜ੍ਹਾ ਜਿਹਾ ਵਧੀਆ ਹੋਊਗਾ, ਤਾਂ ਕਿ ਜੋ ਅੱਜ ਆਪਾਂ ਲਿਆਉਣੀ ਸੀ ਫਰਿੱਜ, ਤਾਂ ਕਿ ਫਰਿੱਜ ਆ ਜਿਹੜੀ ਉਹ ਆਪਣੀ ਥੋੜ੍ਹੀ ਜਿਹੀ ਖਰਾਬ ਹੋ ਗਈ ਸੀ, ਇਸ ਲਈ ਆਪਾਂ ਨਵੀਂ ਹੁਣ ਫਰਿੱਜ ਲੈਣੀ ਆ। ਤੇ ਹੁਣ ਚੱਲਦੇ ਆਪਾਂ ਜਗਰਾਉਂ ਤੇ ਉੱਥੋਂ ਦੇਖਦੇ ਹਾਂ, ਉੱਥੋਂ ਲਿਆਉਂਦੇ ਹਾਂ ਨਵੀਂ ਫਰਿੱਜ। ਚੱਲਦੇ ਹਾਂ, ਦੇਖੋ ਅੱਗੇ। ਫਰਿੱਜ ਚੈੱਕ ਹੀ ਕਰਕੇ ਆਉਣੀ ਆ, ਜੇ ਵਧੀਆ ਲੱਗੀ ਤਾਂ ਨਾਲ ਹੀ ਲੈ ਆਵਾਂਗੇ। ਚਲੋ ਹੁਣ ਫਰਿੱਜ ਲੈਣ ਜਾਣੀ ਸੀ, ਚੱਲਦੇ ਹਾਂ ਫਰਿੱਜ ਲੈਣ।
ਹਜੇ ਆਪਾਂ ਰਸਤੇ 'ਚ ਹੀ ਸੀ ਤੇ ਹੁਣ ਆਪਾਂ ਚੱਲੇ ਸੀਗੇ ਫਰਿੱਜ ਲੈਣ। ਚੱਲਦੇ ਹਾਂ, ਦਿਖਾਉਂਦੇ ਹਾਂ ਅੱਗੇ ਤੋਂ। ਜੀ ਹੁਣ ਆਪਾਂ ਪਹੁੰਚ ਗਏ ਸੀਗੇ ਜੀ ਉਸ ਦੁਕਾਨ 'ਤੇ ਜਿੱਥੋਂ ਆਪਾਂ ਫਰਿੱਜ ਲੈਣੀ ਆ। ਦੇਖਦੇ ਹਾਂ, ਕਰਦੇ ਹਾਂ ਚੈੱਕ ਫਰਿੱਜ ਕਿਹੜੀ ਪਸੰਦ ਆਈ ਉਹ ਲੈਂਦੇ ਹਾਂ, ਦੇਖਦੇ ਹਾਂ, ਆ ਜਾਓ। ਤੇ ਜੀ ਹੁਣ ਆਪਾਂ ਆ ਗਏ ਸੀਗੇ ਉਸ ਦੁਕਾਨ ਦੇ ਅੰਦਰ। ਬਹੁਤ ਫਰਿੱਜਾਂ ਪਈਆਂ ਸੀ, ਸੋਹਣੀਆਂ ਲੱਗੀਆਂ, ਦੇਖਦੇ ਹਾਂ, ਕਰਦੇ ਹਾਂ ਚੈੱਕ। ਤੇ ਹੁਣ ਆ ਗਏ ਸੀ ਆਪਾਂ ਉੱਪਰ। ਉੱਪਰ ਵੀ ਇਹਨਾਂ ਕੋਲ ਕਈ ਫਰਿੱਜਾਂ ਪਈਆਂ ਸੀ ਡੈਮੋ ਦੇ ਲਈ, ਤੇ ਇਹਨਾਂ ਦੇ ਵਿੱਚੋਂ ਕਰਦੇ ਹਾਂ ਪਸੰਦ ਕੋਈ ਫਰਿੱਜ। ਤੇ ਵਾਸ਼ਿੰਗ ਮਸ਼ੀਨਾਂ ਵੀ ਪਈਆਂ ਸੀ ਇਹਨਾਂ ਕੋਲ ਤੇ LCD ਵੀ ਆ, ਕਰਦੇ ਹਾਂ ਪਸੰਦ।
ਤੇ ਆ ਜੀ ਆਪਣੀ ਫਰਿੱਜ, ਤੇ ਆਹ ਫਰਿੱਜ ਆਪਾਂ ਕੀਤੀ ਆ ਪਸੰਦ, ਦੇਖੋ, ਕਰੋ ਚੈੱਕ। ਤੇ ਆਹ ਫਰਿੱਜ ਅੰਦਰੋਂ ਆ, ਅੰਦਰੋਂ ਦੇਖੋ, ਕਰੋ ਚੈੱਕ, ਸੋਹਣੀ ਆ। ਤੇ ਹੁਣ ਬਾਈ ਜੀ ਨੇ ਲੱਦ ਲਈ ਸੀ ਰੇਹੜੀ ਤੇ, ਤੇ ਹੁਣ ਆਪਣੀ ਇਹ ਫਰਿੱਜ ਆ, ਇਹ ਲੈ ਕੇ ਚੱਲੇ ਆਪਣੇ ਘਰ ਨੂੰ। ਇਹ ਆਪਣੇ ਘਰੇ ਛੱਡਣਗੇ ਫਰਿੱਜ ਆਪਣੀ। ਤੇ ਬਾਈ ਹੁਣੀ ਹੁਣ ਆਪਣੀ ਫਰਿੱਜ ਆਪਣੇ ਪਿੱਛੇ ਹੀ ਲੈ ਕੇ ਆ ਰਹੇ ਆ, ਤੇ ਆਪਾਂ ਵੀ ਹੁਣ ਚੱਲਦੇ ਆ ਘਰ ਨੂੰ। ਚੱਲਦੇ। ਇਹ ਬਾਈ ਹੁਣੀ ਲੈ ਕੇ ਚੱਲੇ ਆਪਣੀ ਫਰਿੱਜ ਘਰੇ ਆਪਣੇ। ਆ ਜਾਓ, ਆਪਾਂ ਵੀ ਘਰ ਨੂੰ ਚੱਲਦੇ ਆ ਤੇ ਚੱਲ ਕੇ ਦੇਖਦੇ ਆ ਮੁੰਡੇ ਫਰਿੱਜ। ਆ ਜਾਓ। ਦੇਖੋ ਜੀ, ਆਹ ਲਿਆਂਦੀ ਆਪਾਂ ਫਰਿੱਜ ਤੇ ਪਹੁੰਚ ਗਈ ਆਪਣੇ ਘਰੇ। ਕਰੋ ਚੈੱਕ, ਦੇਖੋ ਕਿਵੇਂ ਲੱਗੀ ਫਰਿੱਜ, ਦੱਸਿਓ ਫਿਰ।
ਤੇ ਹੁਣ ਤੁਹਾਨੂੰ ਫਰਿੱਜ ਨੂੰ ਆਪਾਂ ਖੋਲ੍ਹ ਕੇ ਦਿਖਾਉਂਦੇ ਹਾਂ ਅੰਦਰੋਂ, ਅੰਦਰਲਾ ਪਾਸਾ ਵੀ ਦਿਖਾ ਦਈਏ ਇੱਕ ਵਾਰੀ। ਤੇ ਆਪਣੀ ਫਰਿੱਜ ਅੰਦਰੋਂ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਆਪਣੀ ਫਰਿੱਜ ਹੈ ਜਿਹੜੀ ਕਿਵੇਂ ਲੱਗੀ ਤੁਹਾਨੂੰ, ਦੱਸਿਓ ਜ਼ਰੂਰ।
ਤੇ ਹੁਣ ਆਪਾਂ ਆ ਗਏ ਸੀ ਘਰੇ ਤੇ ਹੁਣ ਜਿਹੜੀ ਫਰਿੱਜ ਆਪਾਂ ਲਿਆਂਦੀ, ਫਰਿੱਜ ਆਪਾਂ ਲਿਆਂਦੀ ਆ Whirlpool ਦੀ, ਜੋ ਤੁਸੀਂ ਅੱਗੇ ਬਲੌਗ ਦੇ ਵਿੱਚ ਦੇਖ ਹੀ ਲਿਆ ਹੋਣਾ। ਤੇ ਹੁਣ ਆਪਾਂ ਕਰਦੇ ਆਪਣੇ ਇਸ ਬਲੌਗ ਦੀ ਸਮਾਪਤੀ। ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।